ਡੀਪੀਆਰਓ ਸਾਹਿਬ ਤੇ ਸਾਰੀ ਜਿਹੜੀ ਪ੍ਰੈਸ ਬਠਿੰਡੇ ਦੀ ਤੇ ਸਾਡੇ ਭਰਾ ਇਲੈਕਟ੍ਰੋਨਿਕ ਮੀਡੀਆ ਕਿ ਪ੍ਰੈਸ ਮੀਡੀਆ, ਦੂਜਾ ਜੀ ਪ੍ਰਿੰਟ ਮੀਡੀਆ ਵੀ ਹੈ, ਪ੍ਰਿੰਟ ਮੀਡੀਆ ਤੇ ਜਿਹੜਾ ਸਾਡਾ ਇਹ ਇਲੈਕਟ੍ਰੋਨਿਕ ਮੀਡੀਆ ਦੇ ਇਕੱਠੇ ਹੋਏ ਹੋ, ਤੁਹਾਨੂੰ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਜੀ ਆਇਆਂ ਆਖਦੇ ਹਾਂ। ਬੜੀ ਖੁਸ਼ੀ ਹੋਈ, ਅੱਜ ਮੇਰਾ ਪਹਿਲਾ ਦਿਨ ਹੈ ਤੇ ਪਹਿਲੇ ਦਿਨ ਹੀ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਰਹੇ ਹਾਂ। ਅਸੀਂ ਆਸ ਕਰਦੇ ਹਾਂ ਵੀ ਜੋ ਵੀ ਤੁਸੀਂ ਸਾਡੇ ਕੋਲ ਆਪਣੀਆਂ ਸਮੱਸਿਆਵਾਂ, ਸਾਡੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ, ਉਹ ਲੈ ਕੇ ਸਾਡੇ ਕੋਲ ਆਓਗੇ ਤਾਂ ਅਸੀਂ ਪੂਰੇ ਤਹਿ ਦਿਲ ਨਾਲ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਤੁਹਾਡੀਆਂ ਸਾਰੀਆਂ ਜਿਹੜੀਆਂ ਸਾਡਾ ਐਕਸਪੈਕਟੇਸ਼ਨ ਹੈ, ਪੂਰੀਆਂ ਕਰਾਂਗੇ। ਕਿਉਂਕਿ ਜਿਹੜਾ ਇੱਕ ਅਫਸਰ ਹੁੰਦਾ ਜਾਂ ਜ਼ਿਲ੍ਹੇ ਦਾ ਮੁਖੀ ਜਾਂ ਡੀਸੀ ਕਹਿੰਦੇ ਆ ਜਿਹਨੂੰ, ਜਦ ਤੱਕ ਤੁਹਾਡੇ ਕੋਲੋਂ ਸਾਨੂੰ ਫੀਡਬੈਕ ਨਹੀਂ ਆਊਗੀ, ਸਾਨੂੰ ਤੁਸੀਂ ਸ਼ਹਿਰ ਦੇ ਬਾਰੇ, ਜ਼ਿਲ੍ਹੇ ਦੇ ਬਾਰੇ ਇਨਫੋਰਮੇਸ਼ਨ ਨਹੀਂ ਦਿਓਗੇ, ਅਸੀਂ ਕੁਝ ਨਹੀਂ ਕਰ ਸਕਦੇ। ਕਿਉਂਕਿ ਤੁਸੀਂ ਇਸ ਜ਼ਿਲ੍ਹੇ ਦੇ ਵਸਿੰਦੇ ਹੋ, ਬਹੁਤ ਸਾਲਾਂ ਤੋਂ ਰਹਿ ਰਹੇ ਹੋ। ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਪ੍ਰੋਬਲਮ ਤੁਹਾਨੂੰ ਪਤਾ ਹੈਗੀਆਂ, ਉਹ ਸ਼ਾਇਦ ਮੈਨੂੰ ਨਹੀਂ ਪਤਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੱਗਦਾ ਹੈ ਵੀ ਕਿਤੇ ਸੁਧਾਰ ਹੋ ਸਕਦਾ ਹੈ, ਉਹ ਵੀ ਜ਼ਰੂਰ ਦੱਸੋ। ਅਸੀਂ ਤੁਹਾਡੇ ਅਹਿਸਾਨਮੰਦ ਹੋਵਾਂਗੇ ਵੀ ਸਾਨੂੰ ਤੁਸੀਂ ਸਾਡਾ ਆਇਨਾ ਦਿਖਾਇਆ, ਸ਼ੀਸ਼ਾ ਦਿਖਾਇਆ, ਦੱਸਿਆ ਵੀ ਸ਼ਹਿਰ ਦੀ ਇਹ ਤਕਲੀਫ ਹੈ, ਇਹ ਪ੍ਰੋਬਲਮ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਜਲਦ ਤੋਂ ਜਲਦ ਉਹਨੂੰ ਹੱਲ ਕਰ ਸਕੀਏ। ਤੇ ਸਾਡੇ ਲੈਵਲ ਤੇ ਨਹੀਂ ਹੋਏਗਾ ਤਾਂ ਸਰਕਾਰ ਪੱਧਰ ਤੇ ਅਸੀਂ ਹੈੱਡ ਆਫਿਸ ਤੋਂ ਵੀ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਿਨਾਂ ਕਿਸੇ ਹੈਜ਼ੀਟੇਸ਼ਨ ਤੋਂ ਅਸੀਂ ਹਾਜ਼ਰ ਹਾਂ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ। ਤੇ ਕਈ ਵਾਰ ਅਸੀਂ ਮੀਟਿੰਗ 'ਚ ਹੁੰਦੇ ਹਾਂ, ਫੋਨ ਨਹੀਂ ਚੱਕਿਆ ਜਾਂਦਾ, ਤਾਂ ਤੁਸੀਂ ਐਸਐਮਐਸ ਮੈਨੂੰ ਕਰ ਦਿਓ, ਤੁਹਾਨੂੰ ਸਾਰਿਆਂ ਦਾ ਜਵਾਬ ਦਿੱਤਾ ਜਾਏਗਾ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਕਈ ਵਾਰ ਹਰ ਮਸਲੇ ਦਾ ਹੱਲ ਇੱਕਦਮ ਨਹੀਂ ਹੁੰਦਾ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਜਿਹੜਾ ਹੋਣ ਵਾਲਾ ਹੋਇਆ ਉਹ ਤੁਰੰਤ ਕਰ ਦਈਏ, ਜਿਹੜਾ ਟਾਈਮ ਲੱਗਦਾ ਹੋਇਆ ਉਹ ਜਲਦ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਹਾਜ਼ਰ ਹਾਂ ਤੁਹਾਡੇ ਲਈ, ਤੁਸੀਂ ਜੋ ਵੀ ਮੇਰੇ ਤੋਂ ਸਵਾਲ ਪੁੱਛਣਾ ਚਾਹੇ ਹੋ ਪੁੱਛ ਸਕਦੇ ਹੋ। ਧੰਨਵਾਦ।
ਡਿਪਟੀ ਕਮਿਸ਼ਨਰ ਸਾਹਿਬ, ਮੇਰਾ ਕੁਐਸਚਨ ਬਠਿੰਡਾ ਦੇ ਬੱਸ ਸਟੈਂਡ ਬਾਰੇ ਹੈ ਜੀ।
ਅੱਛਾ ਜੀ।
ਐਜੀਟੇਸ਼ਨ ਵੀ ਚੱਲ ਰਿਹਾ ਹੈ ਵੀ ਬੱਸ ਸਟੈਂਡ ਬਾਹਰ ਕੱਢਣਾ ਹੈਗਾ।
ਠੀਕ ਹੈ ਜੀ। ਅੱਛਾ ਜੀ।
ਜਿਹੜੇ ਐਜੀਟੇਸ਼ਨ ਕਰ ਰਹੇ ਆ ਲੋਕ, ਉਹ ਸਿੱਧਾ ਸਿੱਧਾ ਪ੍ਰਸ਼ਾਸਨ ਤੇ ਬਲੇਮ ਲਾਉਂਦੇ ਆ ਵੀ ਪ੍ਰਸ਼ਾਸਨ ਧੱਕੇ ਨਾਲ ਲੈ ਜਾ ਰਿਹਾ ਬੱਸ ਸਟੈਂਡ।
ਮੈਂ ਕੋਈ ਗੱਲ ਨਹੀਂ, ਚੈੱਕ ਕਰ ਲਾਂਗੇ। ਤੁਸੀਂ ਲਿਆ ਤਾਂ ਪੀਏ ਸਾਹਿਬ ਮੈਨੂੰ ਦੱਸ ਦਿਓ ਜਿਹੜੇ ਜਿਹੜੇ ਮੁੱਦੇ ਹੈਗੇ ਨੇ ਤੇ ਬੱਸ ਸਟੈਂਡ ਵਾਲਾ ਕੋਈ ਗੱਲ ਨਹੀਂ, ਜਦੋਂ ਮੈਂ ਦੇਖ ਲੈਂਦਾ। ਹੋਰ ਦੱਸੋ ਜੀ।
ਪ੍ਰਾਇਓਰਟੀ ਕੀ ਰਹਿਣਗੇ ਤੁਹਾਡੀ?
ਦੇਖੋ, ਜਿਹੜੀਆਂ ਪ੍ਰਾਇਓਰਟੀਜ਼ ਹੁੰਦੀਆਂ ਨੇ, ਉਹ ਮੈਂ ਤਾਂ ਇਹੀ ਕਹਾਂਗਾ, ਹਰ ਇੰਸਟੀਟਿਊਸ਼ਨ ਜਿਹੜੀ ਹੁੰਦੀ ਆ, ਕੋਈ ਵੀ ਜ਼ਿਲ੍ਹਾ ਹੈ ਜਾਂ ਕੋਈ ਵੀ ਪ੍ਰਸ਼ਾਸਕ ਉੱਥੇ ਆਉਂਦਾ ਹੈ, ਤਾਂ ਮੇਨ ਜਿਹੜਾ ਮੁੱਦਾ ਹੁੰਦਾ, ਐਜ਼ ਏ ਮੈਂ ਜੇ ਜਾਤੀ ਤੌਰ ਤੇ ਸੋਚਾਂ ਤਾਂ ਸਭ ਤੋਂ ਜਿਹੜੀ ਮੇਰੀ ਪ੍ਰਾਇਓਰਟੀਜ਼ ਰਹਿਣਗੀਆਂ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਸਹੂਲਤਾਂ ਨੇ, ਜਿਹੜੀ ਆਮ ਪਬਲਿਕ ਸਾਡੇ ਤੋਂ ਐਕਸਪੈਕਟ ਕਰਦੀ ਆ, ਉਹ ਅਸੀਂ ਸਹੂਲਤਾਂ ਨੂੰ ਮੈਂ ਪਹਿਲਾਂ ਦੱਸਿਆ ਜੀ, ਹੋ ਸਕਦਾ ਤਾਂ ਅਸੀਂ ਤੁਰੰਤ ਹੱਲ ਕਰਾਂਗੇ। ਜੇ ਬਾਈ ਚਾਂਸ ਸਾਡੇ ਵੱਸ ਤੋਂ ਬਾਹਰ ਹੁੰਦੀ ਹੋਈ ਤਾਂ ਅਸੀਂ ਹੈੱਡ ਆਫਿਸ ਨਾਲ ਤਾਲਮੇਲ ਕਰਕੇ ਸਹੂਲਤਾਂ ਅਸੀਂ ਵਧੀਆ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜਾ ਜਿਹੜਾ ਸਾਡੀ ਪ੍ਰਾਇਓਰਟੀ ਆ, ਉਹ ਹੋਏਗੀ ਸਫਾਈ। ਸ਼ਹਿਰ ਦੀ ਸਫਾਈ, ਸਾਡੇ ਜਿੰਨੇ ਸਾਡੇ ਸ਼ਹਿਰ ਪੈਂਦੇ ਨੇ ਬਠਿੰਡੇ ਜ਼ਿਲ੍ਹੇ ਦੇ, ਉਹਨਾਂ ਦੀ ਸੈਨੀਟੇਸ਼ਨ, ਉਹਨਾਂ ਦੀ ਸਫਾਈ, ਉਹ ਸਾਡਾ ਇੱਕ ਹੋਰ ਪ੍ਰਾਇਓਰਟੀ ਰਹੂਗੀ। ਤੇ ਉਸ ਤੋਂ ਅਗਲੀ ਜੇ ਪ੍ਰਾਇਓਰਟੀ ਦੇਖੀਏ ਤਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ, ਜਿਹੜੀਆਂ ਆਮ ਵਿਅਕਤੀ ਜਿਹੜਾ ਹੈਗਾ, ਜਿਹੜਾ ਕਿ ਮਹਿੰਗੇ ਇਲਾਜ ਨਹੀਂ ਕਰਾ ਸਕਦਾ ਜਾਂ ਜਿਹਦੀ ਪਹੁੰਚ ਤੋਂ ਬਾਹਰ ਹੋਵੇ, ਕੋਸ਼ਿਸ਼ ਕਰਾਂਗੇ ਵੀ ਸਰਕਾਰੀ ਜਿਹੜੇ ਸਾਡੇ ਹਸਪਤਾਲ ਨੇ ਜਾਂ ਹੋਰ ਨੇ, ਕੋਈ ਕਮੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ। ਤੇ ਅਗਲਾ ਜਿਹੜਾ ਪ੍ਰਾਇਓਰਟੀ ਸਾਡੇ ਬੱਚਿਆਂ ਦੀ ਪੜ੍ਹਾਈ ਹੈ, ਸਕੂਲ ਨੇ, ਸਕੂਲਾਂ ਦੇ ਵਿੱਚ ਪਿੱਛੇ ਬਹੁਤ ਮੈਂ ਸਕੂਲ ਐਜੂਕੇਸ਼ਨ ਦੇ ਵਿੱਚੋਂ ਆਇਆ, ਪੂਰੇ ਇੰਡੀਆ ਦੇ ਵਿੱਚ ਸਾਡਾ ਪੰਜਾਬ ਪਹਿਲੇ ਨੰਬਰ ਤੇ ਆਇਆ। ਸਕੂਲਾਂ ਦੀ ਬਾਉਂਡਰੀ ਵਾਲ, ਉਹਨਾਂ ਦੇ ਬਾਥਰੂਮ, ਉਹਨਾਂ ਦੇ ਕਮਰੇ ਤੇ ਬਹੁਤ ਥਾਵਾਂ ਤੇ ਪੂਰਤੀ ਪੂਰਤੀ ਹੋ ਗਈ ਹੈ, ਜਿੱਥੇ ਰਹਿ ਗਈ ਹੈ ਉਹ ਵੀ ਸਾਡਾ ਜਿਹੜਾ ਟੀਚਾ ਹੈਗਾ ਪੂਰਾ ਕਰਾਂਗੇ। ਤੇ ਇੱਕ ਅਗਲਾ ਜੇ ਪ੍ਰਾਇਓਰਟੀ ਦੇਖੀਏ ਤਾਂ ਬੱਚਿਆਂ ਦੀ ਸਿਹਤ ਹੈ, ਬੱਚਿਆਂ ਦੀ ਰੈਦਰ ਸਾਰੇ ਜਿਹੜੇ ਸਾਡੇ ਬਠਿੰਡੇ ਸ਼ਹਿਰ ਦੇ ਨਿਵਾਸੀ ਨੇ, ਉਹਨਾਂ ਦੀ ਸਿਹਤ ਬਾਰੇ, ਖੇਡਾਂ ਬਾਰੇ, ਸਪੋਰਟਸ ਹੈ। ਅਸੀਂ ਪਹਿਲਾਂ ਮੁਹਿੰਮ ਚਲਾਈ ਸੀ ਫਿਰੋਜ਼ਪੁਰ ਵਿਖੇ, ਖੇਡ ਮੈਦਾਨ ਹਰ ਪਿੰਡ ਦੀ ਪਛਾਣ ਜਾਂ ਇੱਕ ਪਿੰਡ ਇੱਕ ਮੈਦਾਨ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ।
ਮਤਲਬ ਅਗਲਾ ਸੀਜ਼ਨ ਜਿਹੜਾ ਪੈਡੀ ਦਾ ਆ ਰਿਹਾ, ਹਰ ਵਾਰੀ ਪ੍ਰੋਬਲਮ ਹੁੰਦੀ ਹੈ ਝੋਨੇ ਨੂੰ ਲੈ ਕੇ, ਉਹਦੀ ਪ੍ਰੋਕਿਉਰਮੈਂਟ ਦੀ।
ਹਾਂਜੀ ਹਾਂ। ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜਾ ਅੱਗ ਲਾ ਕੇ ਜਿਹੜਾ ਧੂੰਆਂ, ਤਾਂ ਉਸ ਨੂੰ ਅਸੀਂ ਕਿਵੇਂ ਜਿਹੜਾ ਸੋਲਵ ਕਰਾਂਗੇ?
ਸਟਬਲ ਬਰਨਿੰਗ ਜੀ, ਹਾਂਜੀ।
ਪਿਛਲੇ ਡਿਪਟੀ ਕਮਿਸ਼ਨਰ ਸਾਹਿਬ ਨੇ ਬਹੁਤ ਲੰਬਾ ਸੰਘਰਸ਼ ਕੀਤਾ ਇਸ ਮਾਮਲੇ ਨੂੰ ਲੈ ਕੇ, ਲੇਕਿਨ ਤੁਹਾਡੀ ਕੀ ਪ੍ਰਾਇਓਰਟੀ ਹੈ?
ਹੂੰ। ਦੇਖੋ, ਉਹੀ ਫਿਰ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਅੱਗੇ ਕੰਮ ਆਉਂਦਾ ਹੁੰਦਾ। ਬਾਈ ਚਾਂਸ ਤੁਸੀਂ ਗੱਲ ਛੇੜ ਲਈ, ਮਤਲਬ ਮੋਬਾਈਲ ਦੀ, ਫਿਰੋਜ਼ਪੁਰ ਦੇ ਵਿੱਚ ਅਸੀਂ ਪਿਛਲੇ ਦੋ ਸਾਲ, ਮੈਂ ਦੋ ਸੀਜ਼ਨ ਉੱਥੇ ਕੱਟ ਕੇ ਆਇਆ, ਅਸੀਂ ਸੱਤਰ ਪਰਸੈਂਟ ਜਿਹੜੀ ਆ ਉਹ ਸਟਬਲ ਬਰਨਿੰਗ ਨੂੰ ਘੱਟ ਕੀਤਾ। ਉਹ ਇਕੱਲਾ ਡੀਸੀ ਨਹੀਂ ਕਰ ਸਕਦਾ। ਉਹਦੇ 'ਚ ਤੁਹਾਡੇ ਸਾਰਿਆਂ ਦਾ ਸਾਥ ਲਿਆ ਅਸੀਂ, ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਅਸੀਂ ਪਰਸਨਲ ਐਫਰਟ ਦੇ ਨਾਲ ਇੱਕ ਮੈਂ ਤੁਹਾਨੂੰ ਸ਼ਾਇਦ ਹੁਣੇ ਸੌਂਗ ਤੁਹਾਨੂੰ ਆਪਾਂ ਗੱਲ ਛੇੜੀ ਆ, ਇਹ ਮੇਰਾ ਪਰਸਨਲ ਐਫਰਟ ਸੀ ਜਿਹੜਾ ਅਸੀਂ ਕੀਤਾ ਉੱਥੇ, ਤੁਹਾਨੂੰ ਮੈਂ ਸਾਰਿਆਂ ਨੂੰ ਸ਼ੇਅਰ ਕਰਨਾ ਚਾਹਾਂਗਾ। ਬੜਾ ਇਸੇ ਤਰ੍ਹਾਂ ਹੀ ਲੋਕਾਂ ਨੂੰ ਜਾਗਰੂਕ, ਦੇਖੋ ਧੱਕੇ ਨਾਲ ਨਹੀਂ ਤੁਸੀਂ ਕੁਝ ਕਰ ਸਕਦੇ, ਲੋਕਾਂ ਨੂੰ ਸਿਰਫ ਤੁਸੀਂ ਜਾਗਰੂਕ ਕਰਨਾ ਤੇ ਉਹ ਜਾਗਰੂਕਤਾ ਦੇ ਨਾਲ ਹੀ ਇੱਕ ਬੰਦ ਕਰ ਦੇਣਾ ਜੀ ਤੁਹਾਡਾ ਹੀ ਮਤਲਬ ਨਹੀਂ ਨਹੀਂ ਕੋਈ ਗੱਲ ਨਹੀਂ। ਤੇ ਅਸੀਂ Song ਬਣਵਾਇਆ ਸੀ ਜੀ, ਬੰਦ ਕਰ ਦਿਓ।
ਬੰਦ ਵੀ ਨਹੀਂ ਹੋ ਰਿਹਾ।
ਉਹੀ ਹੈ ਨਾ, ਦੱਸਿਆ ਜਿਵੇਂ ਸਟਬਲ ਬਰਨਿੰਗ ਬੰਦ ਨਹੀਂ ਹੋਣੀ ਨਾ, ਇਹ ਵੀ ਬੰਦ ਨਹੀਂ ਹੁੰਦਾ। ਕੁਝ ਬੰਦੇ ਹੁੰਦੇ ਨੇ ਜਿਹੜੇ ਕਿ ਉਹ ਅੱਗ ਲਾਣੀ ਲਾਣੀ ਆ, ਉਹ ਸਾਡੇ ਕੰਟਰੋਲ 'ਚ ਨਹੀਂ ਹੁੰਦਾ, ਇਸ ਲਈ ਇਹ ਮਜਬੂਰੀ ਹੈ ਕਿ ਇਹ ਜਾਣ ਬੁੱਝ ਕੇ ਨਹੀਂ ਕਰ ਰਹੇ। ਹੁਣ ਉਹ ਤੁਹਾਨੂੰ ਮੈਂ Song ਸੁਣਾਉਣ ਲੱਗਿਆ, ਬੜਾ ਸੋਹਣਾ, ਇਹਦੀ ਵੀਡੀਓ ਵੀ ਤੁਹਾਨੂੰ ਮੈਂ ਸ਼ੇਅਰ ਕਰੂੰ ਡੀਪੀਆਰ ਸਾਹਿਬ ਨੂੰ।
ਜੀ ਜੀ।
ਗਾਣਾ ਸੁਣੋ, ਗਾਣਾ ਇਹ ਅਸੀਂ ਆਪ ਹੀ ਲਿਖਵਾਇਆ ਤੇ ਗਵਾਇਆ ਤੇ ਵੀਡੀਓ ਬਣਵਾਈ ਦੀ।
ਜੀ ਜੀ।
ਆਹ ਸੁਣੋ।
ਮੇਰਾ ਇੱਕ ਸੁਨੇਹਾ। ਫੂਕ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਂਦੇ ਕਿਉਂ? ਫਿਰਦੇ ਜਿਉਂਦੇ ਜੀਆਂ ਨੂੰ ਤੂੰ ਅੱਗ ਲਗਾਈ ਜਾਂਦੇ ਕਿਉਂ? ਟੁੱਟਦੇ ਸਾਡੇ ਲੋਕਾਂ ਦੇ ਜਦ ਧੂੰਆਂ ਚੱਲਦਾ ਜਾਂਦੇ, ਬੇਦੋਸ਼ੇ ਤੇ ਉੱਡਦੇ ਪੰਛੀ ਓਏ ਮਰ ਮਰ ਡਿੱਗਦੇ ਫਰਸ਼ਾਂ ਤੇ।
ਵੀਡੀਓ ਦਿਖਾਈ
ਕੁਦਰਤ ਬੜੀ ਹੈ ਸ਼ਾਦੀ, ਉਹਦੇ ਨਾਲ ਰਿਆਤਾਂ ਲਾਈ ਜਾਂਦੇ ਕਿਉਂ? ਫੂਕ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਂਦੇ ਕਿਉਂ? ਫੂਕ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਂਦੇ ਕਿਉਂ? ਕੋਈ ਪੰਜਾਬ ਦੀ ਰਾਖੀ ਕਰਦੇ ਕਈ ਜਾਂਦੀ, ਰੱਖਦੀਆਂ ਬਿਮਾਰੀਆਂ ਦੁਨੀਆ ਨੂੰ, ਇਹ ਦੁਨੀਆ ਐ ਸ਼ਰਮਾਈ ਜਾਂਦੀ।
ਸੋਹਣਾ ਜਿਹਾ, ਬਹੁਤ ਵਧੀਆ। ਅੱਗੇ ਜਾਓ।
ਕੋਈ ਪੰਜਾਬ ਦੀ ਰਾਖੀ ਕਰਦੇ ਕਈ ਜਾਂਦੀ, ਰੱਖਦੀਆਂ ਬਿਮਾਰੀਆਂ ਦੁਨੀਆ ਨੂੰ, ਇਹ ਦੁਨੀਆ ਇੱਥੇ ਮਰੀ ਜਾਂਦੀ, ਆਪਣੀ ਅਗਲੀ ਪੀੜ੍ਹੀ ਅੱਗੇ ਤੋਂ ਕਦੇ ਵਿਛਾਈ ਜਾਂਦੇ ਕਿਉਂ?
ਉਹਨਾਂ ਸ਼ੇਅਰ ਕਰ ਦਾਂਗੇ।
ਉਹ ਤੂੰ ਪੁਰਾਣੀ ਆਪਣੀ ਧਰਤੀ ਮੰਜ਼ਿਲ ਬਣਾਈ ਜਾਂਦੇ।
ਉਹ ਮੈਂ ਸ਼ੇਅਰ ਕਰ ਦੂੰਗਾ। ਐਨੀ ਬਈ ਇਹ ਸਾਡਾ ਛੋਟਾ ਜਿਹਾ ਗਿਆ, ਅਸੀਂ ਧੱਕਾ ਨਹੀਂ ਕੀਤਾ, ਕੋਈ ਪਰਚੇ ਨਹੀਂ ਕੀਤੇ। ਪਰਚੇ ਪਰਚਾ ਜਿਹੜਾ ਹੁੰਦਾ ਸਾਡਾ ਜੀ ਨਹੀਂ ਕਰਦਾ ਵੀ ਕਿਸਾਨ ਹੈਗਾ, ਮਜਬੂਰੀਆਂ ਹੁੰਦੀਆਂ ਨੇ, ਪਰ ਸਾਡੀਆਂ ਮਜਬੂਰੀਆਂ ਜਿਵੇਂ ਇਹਨਾਂ ਦੀ ਮਜਬੂਰੀ ਫੋਨ ਵਾਲੀ ਸੀ, ਨਹੀਂ ਬੰਦ ਹੋਇਆ ਹਨਾ, ਇਸ ਲਈ ਕੋਈ ਅਸੀਂ ਜਾਣ ਕੇ ਨਹੀਂ ਕਰਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪਰਾਲੀ ਦੇਖੋ ਸਾਡਾ ਫਰਜ਼ ਬਣਦਾ, ਇਹ ਧਰਤੀ ਬਚਾਉਣੀ ਹੈ ਆਪਣੀ, ਉਹਦੇ ਵਾਸਤੇ ਹੈਗਾ। ਤੇ ਆ ਮੈਂ ਇਹਨਾਂ ਨਾਲ ਸ਼ੇਅਰ ਕਰਤਾ, ਸੋ ਸੁਣਿਓ ਤੇ ਚਲਾਈਓ ਜ਼ਰੂਰ ਜੀ।
ਡੀਸੀ ਸਾਹਿਬ, ਜੇ ਆਪਾਂ ਗੱਲ ਕਰੀਏ, ਸੈਂਟਰ ਗਵਰਨਮੈਂਟ ਦੀਆਂ ਸਕੀਮਸ ਆਉਂਦੀਆਂ, ਸਟੇਟ ਦੀਆਂ ਸਕੀਮਸ ਆਉਂਦੀਆਂ, ਆਮ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਇਸ ਬਾਰੇ।
ਇਹਦਾ ਮੈਂ ਤੁਹਾਡੇ ਨਾਲ ਜਮਾਂ ਐਗਰੀ ਕਰਦਾ। ਅਸੀਂ ਉੱਤੇ ਜਿਵੇਂ ਸਹੂਲਤਾਂ ਦੀ ਗੱਲ ਮੈਂ ਸਭ ਤੋਂ ਪਹਿਲਾਂ ਪ੍ਰਾਇੋਰਟੀ ਕੀਤੀ। ਸਾਡਾ ਕੰਮ ਹੀ ਹੈ ਲੋਕਾਂ ਨੂੰ ਸਾਰੀਆਂ ਜਿਹੜੀਆਂ ਸਹੂਲਤਾਂ। ਮੈਂ ਸਾਡੇ ਲੇਬਰ ਕਮਿਸ਼ਨਰ ਹੁੰਦਾ, ਜਿਹੜੇ ਬੰਦੇ ਸਾਡੇ ਦਿਹਾੜੀ ਕਰਦੇ ਨੇ, ਉਹਨਾਂ ਨੂੰ ਇੰਨੀ ਸਹੂਲਤਾਂ ਹੈਗੀਆਂ, ਉਹਨੂੰ ਪਤਾ ਹੀ ਨਹੀਂ ਹੈਗਾ। ਬੱਚੇ ਦਾ ਵਿਆਹ ਹੋਇਆ ਇਕਵੰਜਾ ਹਜ਼ਾਰ, ਜੇ ਬਾਈ ਚਾਂਸ ਕੋਈ ਐਕਸੀਡੈਂਟ ਹੋ ਗਿਆ ਦੋ ਲੱਖ ਰੁਪਇਆ, ਬੱਚਿਆਂ ਦੀ ਪੜ੍ਹਾਈ ਮਾਫ, ਠੀਕ ਹੈ। ਇੰਨੀ ਜੇ ਕੁੜੀ ਇਕੱਲੀ ਕੁੜੀ ਆ, ਉਹਨੂੰ ਵੱਖਰੇ ਪੈਸੇ ਮਿਲਦੇ ਨੇ। ਉਹ ਅਸੀਂ ਉਹ ਜਿਹੜੀ ਜਾਣਕਾਰੀ ਹੀ ਦੇਣੀ ਆ। ਸਾਡਾ ਕੰਮ ਡੀਸੀ ਦਾ ਡਾਕੀ ਵਾਲਾ ਕੰਮ ਹੁੰਦਾ। ਅਸੀਂ ਕੋਈ ਸਾਡਾ ਅਗਰ ਜਾਦੂ ਛੜੀ ਤਾਂ ਸਾਡੇ ਕੋਲ ਹੁੰਦੀ ਨਹੀਂ ਕੋਈ, ਡੀਸੀ ਦਾ ਇਨਸਾਨ ਹੀ ਹੁੰਦਾ, ਬਟ ਸਾਡਾ ਕੰਮ ਹੈ ਡਾਕੀ, ਜਿਹੜੀ ਤੁਹਾਡੀ ਖਬਰ ਜਿਹੜੀ ਉੱਪਰ ਚੱਲੀ ਆ ਤੁਹਾਡੇ ਕੋਲ ਸਹੀ ਪਹੁੰਚੇ, ਉਹੀ ਕੰਮ ਹੈ।
ਇੱਕ ਸਰ, ਅਵਾਰਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਹੈ ਬਠਿੰਡੇ।
ਸਾਰੀ ਕਰਨਾ ਮੈਂ ਹੀ ਹੁਣੇ ਆਇਆ, ਅੱਲਾ ਮੈਨੂੰ ਚੜਿਆ ਬੜਿਆ ਘੱਟ ਹੀ ਪਤਾ ਨਹੀਂ ਹੈ।
ਧਿਆਨ ਚ ਲਿਆ ਰਿਹਾ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ। ਬਾਕੀ ਤੁਸੀਂ ਪਹਿਲਾਂ ਉਹ ਸਵਾਲ ਵਾਹਵਾ ਹੋ ਗਏ, ਚਾਹ ਚੂਹ ਪੀਂਦੇ ਹਾਂ, ਫਿਰ ਆਪਾਂ ਉਹ ਗੱਲਾਂ ਕਰਦੇ ਹਾਂ, ਠੀਕ ਹੈ ਜੀ।
ਸਰ, ਇਹ ਇੱਕ ਜਿਹੜੀ ਬਾਰਿਸ਼ਾਂ ਪਈਆਂ, ਉਹਦੇ ਬਾਅਦ ਜਿਹੜੀਆਂ ਸੜਕਾਂ ਨੇ ਨਾ, ਚਾਹੇ ਉਹ ਮੇਨ ਸੜਕਾਂ ਨੇ, ਚਲੋ ਸਟੇਟ ਸੜਕਾਂ ਨੇ, ਉਹ ਕਾਫੀ ਜ਼ਿਆਦਾ ਪ੍ਰੋਬਲਮ ਹੈ।
ਹਾਂ ਦੱਸੋ। ਹਾਂ, ਹੂੰ ਹੂੰ
ਇੱਥੇ ਅੰਡਰ ਬ੍ਰਿਜ ਵੀ ਹੈ ਮਾਨਸਾ ਰੋਡ ਦੇ ਉੱਤੇ, ਬਹੁਤ ਉੱਥੋਂ ਦੀ ਲੰਘਣਾ ਜਿਹੜਾ ਮੁਸ਼ਕਲ ਹੋਇਆ ਪਿਆ, ਤਾਂ ਮਤਲਬ ਇਹਨੂੰ ਰਿਪੇਅਰ ਕਰਾਉਣਾ ਕਿਉਂਕਿ ਇਹ ਜ਼ਰੂਰਤ ਹੈ ਜੀ।
ਹਾਂ ਹਾਂ ਹਾਂਜੀ ਹਾਂਜੀ ਦੇਖਿਆ ਮੈਂ। ਕਰਾਂਗੇ, ਜ਼ਰੂਰ ਕਰਾਂਗੇ। ਤੁਹਾਨੂੰ ਤੁਹਾਡੇ ਤਾਂ ਹੀ ਮੈਂ ਤੁਹਾਡੀ ਪਹਿਲੀ ਗੱਲ ਕੀਤੀ ਵੀ ਇਹ ਫੀਡਬੈਕ ਆ ਤੁਸੀਂ ਦੇਣੀ ਹੈ, ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ।
ਸਮੱਸਿਆ ਵਿੱਚ ਨਜਾਇਜ਼ ਕਬਜ਼ਾ,
ਹਰ ਤਾਂ ਹੀ ਹਰ ਥਾਂ ਤੇ ਹੈ।
ਨੰਬਰ ਜ਼ਮੀਨ ਹੈ, ਕਾਫੀ ਉੱਤੇ ਕਬਜ਼ੇ ਹੋਏ ਨਜਾਇਜ਼।
ਕਈ ਨਾ ਯੂਨੀਵਰਸਲ ਫੀਨੋਮੀਨੇ ਹੁੰਦੇ ਨੇ ਤੇ
ਇੱਕ ਨਾ ਸਰ, ਸਾਡਾ ਸਾਂਝਾ ਜਿਹਾ ਮਸਲਾ ਹੈ ਸਾਰਿਆਂ ਦਾ ਹੀ, ਸ਼ਾਇਦ ਮੈਨੂੰ ਲੱਗ।
ਹਾਂ ਬੰਦ ਕਰ ਲਓ, ਆਪਾਂ ਵੈਸੇ ਗੱਲਾਂ ਕਰਦੇ ਹਾਂ।